ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤੇ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ manish sisodia ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਹੜ੍ਹਾਂ ਕਾਰਨ ਹੋਈ ਫਸਲਾਂ ਦੀ ਬਰਬਾਦੀ ਤੋਂ ਇਲਾਵਾ ਕਿਸਾਨ ਖੇਤਾਂ ਵਿੱਚ ਜਮ੍ਹਾਂ ਹੋਈ ਰੇਤ ਨੂੰ ਲੈ ਕੇ ਨੇ ਚਿੰਤਤ ਤੇ ਇਸ ਦੇ ਲਈ ਕਿਸਾਨਾਂ ਦੇ ਲਈ ਰੇਤ ਨੂੰ ਕੱਢਣ ਦੇ ਲਈ ਪੰਜਾਬ ਸਰਕਾਰ ਲਿਆਵੇਗੀ ਨਵੀਂ ਪਾਲਿਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਉਹਨਾਂ ਦੇ ਨਾਲ ਗੱਲਬਾਤ।
आ, लोगों की फसल बर्बाद हुई है अभी की, जहां पशु मरे हैं उन सब पे भी लोग बात कर रहे हैं, बीमारी की भी चिंता है, लेकिन किसानों की सबसे बड़ी चिंता यह है कि अभी तो कुदरत के कहर ने जो फसल डुबो दी वो डुबो दी, लेकिन आगे की फसल का क्या होगा, क्योंकि अगर खेत में रेता खड़ा रहा तो उसमें प्रॉब्लम आएगी। कहीं ना कहीं सरकारी प्रक्रिया, सरकारी पॉलिसी उसमें आड़े आती है, क्योंकि माइनिंग पॉलिसी है, माइनिंग पॉलिसी में बिना परमिशन के माइनिंग अलाउड नहीं है। मैं खुद भी तरन तारण में था, मुझे वहां भी गांव में जब मैं गया तो किसानों ने मुझे यही दिखाया कि देखो जी ये रेत खड़ा हुआ है, इसको कैसे हटाएंगे। मैं कपूरथला में था, उस दिन मैं गुरदासपुर में गया था, वहां भी किसानों ने यही दिखाया कि जी ये रेता इतना इतना एक एक दो दो फीट खड़ा हो जाएगा, इससे खेत हमेशा के लिए बर्बाद हो जाएंगे हमारे। तो ये बात मैंने कल मान साहब से भी की थी, मान साहब ने भी ये बताया, सीएम साहब ने, कि मैं भी जब जा रहा हूं तो लोग मुझे भी फीडबैक दे रहे हैं कि इस पर तुरंत हमें डिसीजन लेना होगा। और कल मान साहब ने बताया कि अभी वो हॉस्पिटल में हैं, उन्होंने ऑफिसर्स के साथ भी बात कर ली है, इस पर अगले एक दो दिन में तुरंत वो पॉलिसी लेके आएंगे और किसानों को रेता निकालने की अनुमति, एक तरह से किसानों को अपने अपने खेतों से रेत की माइनिंग की अनुमति दी जाएगी।
ਪ੍ਰਧਾਨ ਮੰਤਰੀ ਨੌਂ ਸਤੰਬਰ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕਰਨਗੇ ਦੌਰਾ, ਲੋਕਾਂ ਨਾਲ ਮੁਲਾਕਾਤ ਕਰਕੇ ਜਾਣਨਗੇ ਉਹਨਾਂ ਦੀਆਂ ਮੁਸ਼ਕਲਾਂ। ਪੰਜਾਬ ਭਾਜਪਾ ਵੱਲੋਂ ਸੋਸ਼ਲ ਮੀਡੀਆ ਪੋਸਟ ਰਾਹੀਂ ਦਿੱਤੀ ਗਈ ਜਾਣਕਾਰੀ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਰਨ ਸਕੂਲਾਂ ਨੂੰ ਸੱਤ ਸਤੰਬਰ ਤੱਕ ਕੀਤੀਆਂ ਗਈਆਂ ਛੁੱਟੀਆਂ ਅੱਜ ਹੋਈਆਂ ਖਤਮ। ਅੱਠ ਸਤੰਬਰ ਨੂੰ ਆਮ ਵਾਂਗ ਖੁੱਲ੍ਹਣਗੇ ਸਕੂਲ। ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਹੋਵੇਗੀ ਛੁੱਟੀ ਤੇ ਅਧਿਆਪਕ ਰਹਿਣਗੇ ਸਕੂਲਾਂ ਦੇ ਵਿੱਚ ਹਾਜ਼ਰ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਹੜ੍ਹ ਕਾਰਨ ਪ੍ਰਭਾਵਿਤ ਸਕੂਲਾਂ ਨੂੰ ਬੰਦ ਕਰਨ ਦਾ ਫੈਸਲਾ ਲੈ ਸਕਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀਤਾ ਘੱਗਰ ਦੀ ਮਾਰ ਹੇਠ ਆਏ ਪਟਿਆਲਾ ਦੇ ਪਿੰਡ ਜੱਲਾ ਖੇੜੀ ਦਾ ਦੌਰਾ, ਮੈਡੀਕਲ ਸੇਵਾਵਾਂ ਦਾ ਲਿਆ ਜਾਇਜ਼ਾ। ਕਿਹਾ ਕਿ ਸਕੂਲ ਦੇ ਵਿੱਚ ਬਣਾਇਆ ਗਿਆ ਹੈ ਆਰਜੀ ਹਸਪਤਾਲ ਤੇ ਲੋਕਾਂ ਨੂੰ ਐਮਰਜੈਂਸੀ ਦੀ ਹਾਲਤ ਵਿੱਚ ਡਾਕਟਰਾਂ ਦੇ ਨਾਲ ਸੰਪਰਕ ਕਰਨ ਦੀ ਵੀ ਦਿੱਤੀ ਸਲਾਹ।
ਅਸੀਂ ਜਿੰਨੀਆਂ ਪੰਜਾਬ ਦੀਆਂ ਆਸ਼ਾ ਵਰਕਰਾਂ ਸਾਰਿਆਂ ਨੂੰ ਅਸੀਂ ਫਸਟ ਏਡ ਕਿੱਟ ਦੇ ਰਹੇ ਹਾਂ, ਤਾਂ ਕਿ ਉਹ ਜਦੋਂ ਪੇਸ਼ੈਂਟ ਦੇ ਘਰੇ ਜਾਣ, ਉਹਨੂੰ ਬੁਖਾਰ ਹੋਵੇ, ਕੋਈ ਹੋਰ ਛੋਟੀ ਮੋਟੀ ਪ੍ਰੋਬਲਮ ਹੋਵੇ, ਕਿਸੇ ਨੂੰ ਕੋਈ ਡਾਇਰੀਆ, ਤਾਂ ਉਹਨੂੰ ਘੱਟੋ ਘੱਟ ਓ ਆਰ ਐਸ ਦਾ ਪੈਕਟ ਦੇ ਦੇਣ ਤੇ ਉਹਨੂੰ ਐਡਵਾਈਸ ਕਰ ਦੇਣ ਵੀ ਆਪਣਾ ਜਿਵੇਂ ਸਕੂਲ ਹੈ, ਅਸੀਂ ਇੱਥੇ ਟੈਂਪਰੇਰੀ ਜਿਹੜੀ ਹੈਗੀ ਆ ਆਪਣਾ ਹਸਪਤਾਲ ਬਣਾਤਾ, ਡਿਸਪੈਂਸਰੀ ਬਣਾਤੀ ਔਰ ਐਂਬੂਲੈਂਸ ਵੀ ਅਵੇਲੇਬਲ ਹੈ। ਲੋਕਾਂ ਨੂੰ ਬੇਨਤੀ ਹੈ ਕਿ ਕੋਈ ਪ੍ਰੋਬਲਮ ਹੋਵੇ ਜੀ, ਚਾਹੇ ਕੋਈ ਗਰਭਵਤੀ ਔਰਤ ਹੋਵੇ ਜਿਹਨੂੰ ਬੱਚਾ ਹੋਣਾ, ਦਰਦਾਂ ਸ਼ੁਰੂ ਹੋ ਜਾਣ, ਜਾਂ ਉਹਨੂੰ ਲੱਗੇ ਆ ਵੀ ਟਾਈਮ ਨੇੜੇ ਆ, ਜਾਂ ਕਿਸੇ ਨੂੰ ਕੋਈ ਸੱਪ ਡਸ ਜਾਂਦਾ ਜੀ, ਕਿਉਂਕਿ ਪ- ਪਟਿਆਲੇ ਦੇ ਵਿੱਚ ਅਠਵੰਜਾ ਲੋਕਾਂ ਨੂੰ ਸੱਪ ਨੇ ਡਸਿਆ। ਸੱਪ ਦੇ ਡਸ ਡਸਣ ਨਾਲ ਮੌਤ ਨਹੀਂ ਹੁੰਦੀ, ਮੌਤ ਹੁੰਦੀ ਹੈ ਜਦੋਂ ਬੰਦਾ ਇਲਾਜ ਨਹੀਂ ਕਰਾਉਂਦਾ। ਇਸੇ ਤਰ੍ਹਾਂ ਕਿਸੇ ਨੂੰ ਕੁੱਤਾ ਵੱਢ ਲੈਂਦਾ ਜੀ, ਕੋਈ ਹੋਰ ਤੁਹਾਡੇ ਇੱਧਰ ਬਾਂਦਰ ਵੀ ਬਹੁਤ ਹੈ, ਬਾਂਦਰ ਕੱਟ ਲੈਂਦਾ।
ਜਾਂ ਚੂਹਾ ਕੱਟ ਲੈਂਦਾ ਕਿਸੇ ਨੂੰ, ਜਿਹੜਾ ਵੀ ਕੋਈ ਜੰਗਲੀ ਜਾਨਵਰ ਹੈ, ਉਹਦੇ ਨਾਲ ਜਿਹੜੀ ਬਿਮਾਰੀ ਹੁੰਦੀ ਹੈ ਉਹ ਰੇਬੀਜ਼ ਦੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸੱਪ ਦੇ ਡਸਣ ਨਾਲ ਹੈ, ਉਹਦੇ ਨਾਲ ਇੱਕ ਤਾਂ ਉਹ ਦਿਮਾਗ ਤੇ ਅਸਰ ਕਰਦਾ, ਜਿਹਨੂੰ ਅਸੀਂ ਨਿਊਰੋਟੌਕਸਿਕ ਕਹਿੰਦੇ ਹਾਂ। ਦੂਜਾ ਖੂਨ ਦੇ ਵਿੱਚ ਜਿਹੜਾ ਹੀਮੋਲਿਸਿਸ ਸ਼ੁਰੂ ਹੋ ਜਾਂਦਾ, ਜਿਹਨੂੰ ਹੀਮੋਲਿਟਿਕ ਕਹਿੰਦੇ ਹਾਂ ਅਸੀਂ। ਇਹ ਦੋ ਐਮਰਜੈਂਸੀ ਹੁੰਦੀਆਂ। ਇਹਦੇ 'ਚ ਇੱਕੋ ਗੱਲ ਹੈ ਵੀ ਤੁਸੀਂ ਇਮੀਡੀਏਟਲੀ ਹਸਪਤਾਲ ਜਾਣਾ ਔਰ ਜਿੱਥੋਂ ਸੱਪ ਨੇ ਕੱਟਿਆ ਜਾਂ ਕੁੱਤੇ ਨੇ ਕੱਟਿਆ, ਉਹਨੂੰ ਸਾਬਣ ਨਾਲ ਧੋ ਦੇਣਾ, ਬਲੀਡਿੰਗ ਬੰਦ ਨਹੀਂ ਕਰਨੀ, ਮੂੰਹ ਨਾਲ ਜ਼ਹਿਰ ਨਹੀਂ ਕੱਢਣੀ ਔਰ ਇਮੀਡੀਏਟਲੀ ਆਪਣੇ ਆਸ਼ਾ ਵਰਕਰ ਨੂੰ ਮਿਲ ਲਓ। ਇੱਕ ਸੌ ਚਾਰ ਨੰਬਰ ਹੈ ਸਾਡਾ ਜੀ, ਇੱਕ ਸੌ ਚਾਰ ਨੰਬਰ ਐਮਰਜੈਂਸੀ ਨੰਬਰ ਆ। ਤੁਸੀਂ ਉੱਤੇ ਕਾਲ ਕਰੋਗੇ ਤਾਂ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚ ਜਾਏਗੀ। ਜਾਂ ਤੁਸੀਂ ਜੇ ਇੱਥੋਂ ਜਿਵੇਂ ਦੂਧਨ ਸਾਧਾਂ ਦੇ ਵਿੱਚ ਹੈ, ਸਾਰਾ ਪੂਰਾ ਇਲਾਜ ਅਵੇਲੇਬਲ ਹੈ। ਸਾਡਾ ਬੇਸ ਹਸਪੀਟਲ ਹੈ ਮਾਤਾ ਕੌਸ਼ੱਲਿਆ ਚ, ਰਜਿੰਦਰਾ ਹਸਪਤਾਲ ਚ, ਇਸੇ ਤਰ੍ਹਾਂ ਸਾਡੇ ਜਿੰਨੇ ਰਾਜਪੁਰਾ ਸਮਾਣੇ ਹਸਪਤਾਲਾਂ ਦੇ ਚੌਵੀ ਘੰਟੇ ਸ਼ਤਰਾਣੇ ਸਮਾਣਾ ਪਾਤੜਾਂ ਦੇ ਵਿੱਚ ਚੌਵੀ ਘੰਟੇ ਜਿਹੜੇ ਹੈਗੇ ਆ, ਸਾਰੀਆਂ ਬਿਮਾਰੀਆਂ ਦੇ ਇਲਾਜ ਅਵੇਲੇਬਲ ਹੈ।
ਕਪੂਰਥਲਾ ਤੋਂ ਕਾਂਗਰਸੀ ਵਿਧਾਇਕ rana gurjit singh ਨੇ ਹੜ੍ਹਾਂ ਦੀ ਸਥਿਤੀ ਕਾਰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਚਿੱਠੀ। ਕਿਸਾਨਾਂ ਦੀਆਂ ਬਰਬਾਦ ਹੋਈਆਂ ਫਸਲਾਂ ਦੇ ਮੱਦੇਨਜ਼ਰ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦੀ ਵੀ ਕੀਤੀ ਮੰਗ। ਮੌਸਮ ਵਿਭਾਗ ਨੇ ਅੱਠ, ਨੌਂ ਤੇ ਦਸ ਸਤੰਬਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਤਾਈ ਮੀਂਹ ਪੈਣ ਦੀ ਸੰਭਾਵਨਾ। ਲੋਕਾਂ ਨੂੰ ਬਿਨਾਂ ਕੰਮ ਤੋਂ ਬਾਹਰ ਨਾ ਨਿਕਲਣ ਤੇ ਮੀਂਹ ਦੌਰਾਨ ਸਾਵਧਾਨੀ ਵਰਤਣ ਦੀ ਦਿੱਤੀ ਸਲਾਹ। ਫਗਵਾੜਾ ਦੇ ਪਿੰਡ ਦੁੱਗਾ ਨੇੜੇ ਵੇਈ ਨਦੀ ਦੇ ਵਿੱਚ ਡੁੱਬਣ ਕਾਰਨ ਦੋ ਸਕੇ ਭੈਣ ਭਰਾਵਾਂ ਦੀ ਹੋਈ ਮੌਤ। ਜਾਣਕਾਰੀ ਮੁਤਾਬਿਕ ਸਾਈਕਲ ਤੇ ਸਵਾਰ ਹੋ ਕੇ ਦੋਵੇਂ ਲੈਣ ਜਾ ਰਹੇ ਸੀ ਦਵਾਈ ਤੇ ਵੇਈ ਦੇ ਪੁਲ ਨੂੰ ਪਾਰ ਕਰਦੇ ਸਮੇਂ ਤੇਜ਼ ਵਹਾਅ ਦੇ ਵਿੱਚ ਫਸਿਆ ਸਾਈਕਲ ਤੇ ਡੁੱਬਣ ਕਾਰਨ ਹੋਈ ਦੋਵਾਂ ਦੀ ਮੌਤ। ਅੰਮ੍ਰਿਤਸਰ ਦੇ ਸਾਰੇ ਸਰਕਾਰੀ ਤੇ ਨਿੱਜੀ ਸਕੂਲਾਂ ਦੇ ਵਿੱਚ ਅੱਠ ਸਤੰਬਰ ਨੂੰ ਕੀਤਾ ਗਿਆ ਛੁੱਟੀ ਦਾ ਐਲਾਨ। ਡਿਪਟੀ ਕਮਿਸ਼ਨਰ sakshi sahni ਨੇ ਬੱਚਿਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਲਿਆ ਫੈਸਲਾ। ਐਂਟੀ ਗੈਂਗਸਟਰ ਟਾਸਕ ਫੋਰਸ ਨੇ ਕਥਿਤ ਵਿਦੇਸ਼ੀ ਗੈਂਗਸਟਰ ਗੋਲਡੀ ਬਰਾੜ ਦੇ ਇੱਕ ਸਾਥੀ ਨੂੰ ਕੀਤਾ ਗ੍ਰਿਫਤਾਰ। ਬਰਾਮਦ ਕੀਤੇ ਬੱਤੀ ਬੋਰ ਦੇ ਪੰਜ ਪਿਸਤੌਲ ਤੇ ਦਸ ਜ਼ਿੰਦਾ ਕਾਰਤੂਸ। ਪੰਜਾਬ police ਦੇ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਦੱਸਿਆ ਕਿ ਮੁਲਜ਼ਮ ਖਿਲਾਫ ਪਹਿਲਾਂ ਵੀ ਨੇ ਐਨਡੀਪੀਐਸ ਦੇ ਮਾਮਲੇ ਦਰਜ। ਅੰਮ੍ਰਿਤਸਰ ਦੇ ਪਿੰਡ ਭਿੰਡੀ ਸੈਦਾਂ ਦੇ ਇੱਕ ਨੌਜਵਾਨ ਦੀ ਅਮਰੀਕਾ ਵਿੱਚ ਦਿਲ ਦਾ ਦੌਰਾ ਪੈ ਜਾਣ ਦੇ ਕਾਰਨ ਹੋਈ ਮੌਤ। ਨੌਜਵਾਨ ਤਕਰੀਬਨ ਡੇਢ ਸਾਲ ਪਹਿਲਾਂ ਗਿਆ ਸੀ ਸੁਨਹਿਰੇ ਭਵਿੱਖ ਦੇ ਲਈ ਅਮਰੀਕਾ। ਪਰਿਵਾਰ ਮ੍ਰਿਤਕ ਦੇਹ ਲਿਆਉਣ ਦੇ ਲਈ ਕਰ ਰਿਹਾ ਸਰਕਾਰ ਅੱਗੇ ਅਪੀਲ। ਐਸੇ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।